ਹਾਂਜੀ, ਸਤਿ ਸ਼੍ਰੀ ਅਕਾਲ, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel Mister and Missus Sibia Couple ਤੇ। ਗਾਇਜ਼, ਆਪਾਂ ਨੂੰ ਆ ਗਿਆ ਗਰਮੀ ਦਾ ਵਿਆਹ, ਠੀਕ ਆ, ਵਿਆਹ ਆ ਗਿਆ ਬਾਈ, ਗਰਮੀ ਦਾ ਪਹਿਲਾ ਵਿਆਹ ਅਸੀਂ ਅਟੈਂਡ ਕਰਨ ਜਾ ਰਹੇ ਆ। ਹਰ ਗਰਮੀ 'ਚ ਅਸੀਂ ਕੋਈ ਨਾ ਕੋਈ ਇੱਕ ਦੋ ਵਿਆਹ ਦੇਖਦੇ ਹੁੰਨੇ ਆ। ਮੈਨੂੰ ਲੱਗਦਾ ਕਿ ਉਹ ਜਿਹੜਾ ਦੂਜਾ ਵਿਆਹ ਗਾ, ਉਹ ਵੀ ਗਰਮੀ 'ਚ ਹੀ ਹੈ ਨਾ। ਪਹਿਲਾ ਵਿਆਹ ਗਾ, ਠੀਕ ਆ, ਪਹਿਲਾ ਆਪਣੀ ਗਰਮੀ ਵਾਲਾ ਆਹ ਪਹਿਲਾ ਵਿਆਹ ਗਾ, ਕੱਲ ਨੂੰ ਵਿਆਹ ਗਾ। ਤੇ ਅੱਜ ਆਪਾਂ ਫਿਰ ਚੱਲਾਂਗੇ। ਅੱਜ ਆਪਾਂ ਕਿੱਥੇ ਜਾਣਾਗਾ? ਗੋਨੇਆਣਾ, ਗੋਨੇਆਣੇ ਆਣਾ। ਅੱਜ ਆਪਾਂ ਜਾਵਾਂਗੇ ਪੇਂਡੂ ਫੈਮਿਲੀ ਕੋਲ, ਠੀਕ ਹੈ, ਤੇ ਵੀਰੇ ਵਰਗਿਆਂ ਕੋਲ, ਕਿਉਂਕਿ ਵੀਰੇ ਵਰਗਿਆਂ ਨੇ ਵੀ ਵਿਆਹ ਤੇ ਜਾਣਾ ਤੇ ਅਸੀਂ ਵੀ ਵਿਆਹ ਤੇ ਜਾਣਾ। ਅਸੀਂ ਸਾਰਿਆਂ ਨੇ ਵਿਆਹ ਤੇ ਜਾਣਾ, ਇੱਕੋ ਵਿਆਹ ਤੇ। ਲਓ ਬਈ, ਅੱਜ ਆਪਾਂ ਘਰੇ ਵੀ ਪਹਿਲਾਂ ਜਾਵਾਂਗੇ, ਠੀਕ ਆ, ਫਿਰ ਆਪਾਂ ਜਾਵਾਂਗੇ ਗੋਨਿਆਣੇ, ਫਿਰ ਆਪਾਂ ਜਾਵਾਂਗੇ ਗੋਨਿਆਣੇ। ਉਸ ਤੋਂ ਬਾਅਦ ਕੱਲ ਨੂੰ ਆਪਾਂ ਕਰਾਂਗੇ ਮੈਰਿਜ ਅਟੈਂਡ। ਜਾ ਕੇ ਪਹਿਲਾਂ ਰੈਡੀ ਹੁੰਨੇ ਆਪਾਂ ਗੋਨਿਆਣੇ ਜਾਣ ਵਾਸਤੇ, ਕਿਉਂਕਿ ਰਿੱਕੀ ਨੂੰ ਅਸੀਂ ਸਾਰਿਆਂ ਨੇ ਇਕੱਠਿਆਂ ਨੇ ਵਿਆਹ ਜਾਣਾ ਸੀ। ਤਾਂ ਵੀਰਾ ਕਹਿੰਦਾ ਵੀ ਤੁਸੀਂ ਸਾਡੇ ਕੋਲ ਆਓ, ਪੇਂਡੂ ਵੀਰਾ ਕਹਿੰਦਾ ਵੀ ਤੁਸੀਂ ਸਾਡੇ ਕੋਲ ਆਓ, ਠੀਕ ਆ, ਵੀ ਆਪਾਂ ਇੱਥੋਂ ਵਿਆਹ ਚੱਲਾਂਗੇ। ਤੇ ਵੀਰਾ ਕੱਲ੍ਹ ਦਾ ਕਹੀ ਜਾਂਦਾ ਗਾ, ਫਿਰ ਜਦੋਂ ਆਪਾਂ ਨੂੰ ਕੋਈ ਇੰਨਾ ਕਹੇ ਤਾਂ ਅਗਲੇ ਦੀ ਰਿਸਪੈਕਟ ਕਰਨੀ ਚਾਹੀਦੀ ਆ। ਚਲੋ, ਆਪਾਂ ਜਾਵਾਂਗੇ ਪਹਿਲਾਂ ਜਗੋਨਿਆਣੇ, ਫਿਰ ਆਪਾਂ ਕੱਲ੍ਹ ਨੂੰ ਜਾਵਾਂਗੇ ਵਿਆਹ ਤੇ, ਗਰਮੀ ਦਾ ਪਹਿਲਾ ਵਿਆਹ, ਠੀਕ ਹੈ। ਨਿਊ ਸੂਟ ਬਣਾਇਆਗਾ ਮੈਂ, ਨਾਲੇ ਤੁਸੀਂ ਸੂਟ ਦੀ ਆਊਟਫਿਟ ਚੈੱਕ ਕਰਿਓ ਕੱਲ੍ਹ ਨੂੰ, ਨਾਲੇ ਕਰਿਓ ਵਿਆਹ ਇੰਜੋਏ। ਤੇ ਬਾਕੀ ਉਹ ਵੀਰੇ ਨੂੰ ਵੀ ਤੁਸੀਂ ਸਾਰੇ ਜਾਣੇ ਜਾਣਦੇ ਹੋਵੋਗੇ ਨਾ। ਇੰਨਾ ਪਿਆਰ ਕਰਦੀਆਂ ਨੇ ਦਾਦੀਆਂ, ਮਾਵਾਂ ਤੋਂ ਵੱਧ ਕਰਦੀਆਂ ਹੁੰਦੀਆਂ ਨੇ। ਉਹਨਾਂ ਟਾਈਮ ਖੜੀ ਦੇਖੀ ਮੰਮੀ ਵਿਚਾਰੀ ਉਹ ਕਿੰਨਾ ਆਪਦੇ ਪੁੱਤ ਦਾ ਪੋਤੇ ਦਾ ਹੁੰਦਾ ਹਨਾ, ਤੂੰ ਦਾ ਵੀ ਦੇਖ ਲਾ ਕਿੰਨਾ ਆਪਦੇ ਜਵਾਕਾਂ ਦਾ ਹੁੰਦਾ।
ਭੈਣ ਝਾਕਦਾ ਵੀ ਨਹੀਂ। ਉਹ ਦਾਦੀ ਬਾਏ ਬਾਏ ਕਰਦੇ।
ਉਹਨਾਂ ਟਾਈਮ ਖੜੀ ਰਹੂ ਰਿੱਕੀ, ਜਿੰਨਾ ਟਾਈਮ ਆਪਾਂ ਜਾਂਦੇ ਨਹੀਂ, ਜਿੰਨਾ ਟਾਈਮ ਉੱਲੇ ਨਹੀਂ ਹੁੰਦੇ ਉਹਨਾਂ ਟਾਈਮ ਦੇਖੀ ਜਾਓ ਬਾਈ ਕਰਦੇ।
ਚੱਲ ਚੰਗਾ।
ਇਹ ਮਾਵਾਂ ਹੀ ਹੁੰਦੀਆਂ ਨੇ, ਸਮਝਿਆ ਜਾਵੇ ਤਾਂ ਸੱਸਾਂ ਵੀ ਮਾਵਾਂ ਹੁੰਦੀਆਂ, ਸੱਸਾਂ ਤਾਂ ਵੱਧ ਮਾਵਾਂ ਹੁੰਦੀਆਂ ਨੇ। ਸਾਰੀ ਉਮਰ ਆ ਇਹ ਮਾਵਾਂ ਕੋਲੇ ਰਹਿਣਾ ਹੁੰਦਾ। ਉਹ ਮਾਵਾਂ ਕੋਲ ਤਾਂ ਉਹ ਤਾਂ ਆਪਾਂ ਨੂੰ ਪਾਲ ਪੋਸ ਕੇ ਭੇਜ ਦਿੰਦੀਆਂ ਨੇ, ਸਾਰੀ ਉਮਰ ਇਹ ਮਾਵਾਂ ਕੋਲੇ ਰਹਿਣਾ ਹੁੰਦਾ। ਇਹ ਮਾਵਾਂ ਦਾ ਜਿਗਰ ਹੀ ਹੁੰਦਾ ਵੀ ਆਪਦੇ ਪੁੱਤਾਂ ਨੂੰ ਆਪਣੇ ਨਾਲ ਵੰਡਦੀਆਂ ਨੇ ਇੰਨਾ ਵੱਡਾ ਕਰਕੇ। ਤਾਂ ਕਰਕੇ ਚਾਹੇ ਚੰਗੀਆਂ ਚਾਹੇ ਮਾੜੀਆਂ, ਮਾਵਾਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਸੱਸਾਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਤੇ ਕਦੇ ਵੀ ਉਹਨਾਂ ਦੇ ਪੁੱਤਾਂ ਨੂੰ ਉਹਨਾਂ ਤੋਂ ਵੱਖ ਨਹੀਂ ਕਰਨਾ ਚਾਹੀਦਾ।
ਹਾਂਜੀ। ਯੈਸ।
ਹਮੇਸ਼ਾ ਇਹ ਗੱਲ ਯਾਦ ਰੱਖਿਓ, ਹਨਾ ਜੁਝਾਰ? ਜੇ ਕੋਈ ਆਪਾਂ ਨੂੰ ਧੀਆਂ ਨੂੰ ਵੱਖ ਕਰੇ ਮਾਵਾਂ ਤੋਂ, ਮਿਲਣ ਜਾਂਦੇ ਹਾਂ ਆਪਾਂ, ਦੁੱਖ ਸੁੱਖ ਕਰਦੇ ਆ, ਹਨਾ
ਹੂੰ।
ਹਨਾ ਜੁਝਾਰ? ਲਓ ਬਈ, ਤਿਆਰ ਸ਼ਿਆਰ ਹੋ ਗਏ, ਹੁਣ ਆਪਾਂ ਜਾ ਰਹੇ ਹਾਂ ਵਿਆਹ ਤੇ।
ਹਾਂਜੀ।
ਮਤਲਬ ਪਹਿਲਾਂ ਜਾਵਾਂਗੇ ਬਠਿੰਡੇ, ਕੱਲ ਨੂੰ ਜਾਵਾਂਗੇ ਵਿਆਹ ਤੇ।
ਹਾਂਜੀ।
ਮਿਲਦੇ ਆਂ ਜਾ ਕੇ ਆਪਾਂ ਵੀਰਪਾਲ ਹੋਰਾਂ ਨੂੰ, ਪ੍ਰਧਾਨ ਹੋਰਾਂ ਨੂੰ। ਲਓ ਬਈ, ਮੁੜ ਗਏ ਆਪਾਂ ਗੋਨਿਆਣੇ ਕੰਨੀ, ਠੀਕ ਹੈ, ਗੋਨਿਆਣੇ ਮੰਡੀ ਕੰਨੀ, ਹੈ ਨਾ?
ਪਹੁੰਚ ਗਏ ਕੋਨੇ ਨੇ।
ਪਹੁੰਚ ਗਏ, ਬਸ ਇੱਥੋਂ ਸਟਾਰਟ ਹੀ ਹੋ ਗਿਆ ਗੋਨਿਆਣੀ ਮੰਡੀ। ਉਹ ਦੇਖੋ ਲਿਖਿਆ ਗੋਨਿਆਣਾ ਹਾਈ ਟੈਕ ਨਾਕਾ। ਤੇ ਇਸ ਤੋਂ ਬਾਅਦ ਉਹਨਾਂ ਉਹ ਤਾਂ ਖੇਤਾਂ 'ਚ ਰਹਿੰਦੇ ਆ ਨਾ ਵੀਰੇ ਹੋਰੀ।
ਬਸ ਉਹ ਬਾਹਰੋਂ ਬਾਰੀ ਰਹਿੰਦੇ ਆ, ਆਪਾਂ ਜਾਂਦੇ ਆ, ਮਿਲਦੇ ਆ ਉੱਥੇ ਪਹੁੰਚ ਕੇ ਤੁਹਾਨੂੰ। ਨਾ ਵੀਰਪਾਲ, ਦਵਿੰਦਰ, ਵੀਰਪਾਲ ਕਿਹਾ ਸੀ ਨਾ, ਕਿਹਾ ਸੀ ਨਾ ਵੀਰਪਾਲ। ਲਓ ਬਈ, ਪਹੁੰਚ ਗਏ ਆਪਾਂ ਸੱਜਣ ਪਿਆਰਿਆਂ ਕੋਲ।
ਲਾਈ ਬੈਠੇ ਵਧੀਆ ਹੈਗਾ।
ਕਿੱਦੇ ਦੀ ਕਹਿੰਦੀ ਸੀ ਹੈ ਵੀਰਪਾਲ, ਕਿੱਦੇ ਦੀ ਕਹਿੰਦੀ ਸੀ ਆਉਂਗੀ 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 ਆਉਂਗੀ। ਉਹਦੇ
ਉਹ ਵੀ ਲਾ ਲਾ ਹੁਣ ਚੜੀ ਵੀ ਪੂਰੀ ਚਾਹ।
ਉਹਨੂੰ ਤਾਂ ਲੈ, ਉਹ ਤਾਂ ਆ ਦੇਖੀ ਲੈ ਫੰਗ ਮਾ।
ਮੋਹ ਕਰਦੇ, ਮੋਹ ਕਰਦੇ ਤਾਜੂ ਵੀਰੇ ਦੇ ਮੋਹ ਕਰਦੇ। ਕਰੂਗੀ ਕਰੂਗੀ। ਏ ਏ ਏ ਏ ਓਏ ਮੋਹ ਕਰਦੇ ਤਾਜੂ, ਮਿੱਠੀ ਮਿੱਠੀ ਕਰਦੇ, ਮਿੱਠੀ ਮਿੱਠੀ ਕਰਦੇ, ਮਿੱਠੀ ਕਰਦੇ, ਮਿੱਠੀ ਕਰਦੇ, ਕਰਦੇ।
ਦੇਖ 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 ਦੇਖ, ਉਹ ਉਹ ਰੋ ਪਿਆ। ਆ ਜਾਓ ਭੈਣ ਭਰਾਓ। ਲਓ ਆਂਟੀ ਨੇ, ਆਂਟੀ ਕਹਿੰਦੇ ਵੀ ਬਾਲ ਚੱਕ, ਜੋਰੇ ਚੱਕ। ਇਹਨੂੰ ਅਸੀਂ ਭਾਈ ਇੱਥੇ ਪਿਆਰ ਨਾਲ ਜੋਰਾ ਜੋਰਾ ਕਹਿੰਦੇ ਆ ਅਸੀਂ। ਇਹ ਜੁਝਾਰ ਸਿੰਘ ਜੀ ਨੇ, ਇਹ ਆਪਦੀ ਦਾਦੀ ਦੇ ਜੁਝਾਰ ਸਿੰਘ ਜੀ। ਉਹ ਭੱਜ ਗਈ, ਉਹ ਦੀਦੀ ਭੱਜ ਗਈ, ਫੜ ਲੋ ਫੜ ਲੋ। ਛੋਟੇ ਜੇ ਨਿਆਣੇ ਜੇ ਸਾਡੇ। ਨੋ ਨੋ, ਆ ਜਾਓ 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 ਆ ਜਾਓ।
ਕੀ ਮਾਰਦੇ?
ਨਾ ਦੱਸਿਓ, ਦੱਸੋ।
ਫੋਟੋ ਪਾਈ ਸੀ ਉਹ ਕਿੱਧਰ ਗਿਆ ਉਹ?
ਵੀਰਪਾਲ, ਮਾੜੀ ਜੀ ਕਲਾਸ ਲਾ।
ਆ ਜਾ ਬੈਠਾ ਵਿਚਾਲੇ।
ਉੱਡ ਗਿਆ ਹੈਗਾ।
ਨਹੀਂ ਤੇ ਫਿਰ ਤੁਸੀਂ ਉਹਨੂੰ ਕਹਿੰਦੇ ਵੀ ਅਸੀਂ ਘਰੇ ਜਾਣਾ, ਅਗਲਾ ਕਿਹੜਾ ਉੱਥੇ ਖੜਾ ਖੜ ਜਾਣਾ ਤੁਹਾਨੂੰ।
ਕੌਣ ਹੈ ਇਹ? ਕੌਣ ਆ? ਕੀ ਨਾਂ ਇਹਦਾ?
ਨਹੀਂ, ਆ
ਹੈ?
ਆ ਕੀ ਡੇਕਦੇ ਨੇ?
ਚੱਕ ਆ ਜੁਝਾਰ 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 ਭਰਾਵਾ, ਜੁਝਾਰ ਨੇ ਤਾਂ
ਕੋਈ ਨਹੀਂ, ਸ਼ੀਸ਼ੀ ਹੋਈ ਆ।
ਉਹ ਤੂੰ ਸੌ ਜਾ ਭਰਾਵਾ।
ਕੁੱਟਤਾ ਤਾਜੂ ਨੇ ਕੁੱਟ।
ਓਏ ਜੁਝਾਰ ਨੂੰ ਕੁੱਟਿਆ ਭਾਈ ਤਾਜੂ ਨੇ।
ਹੈ ਓਏ,
ਦਿਲਖੁਸ਼, ਦਿਲਖੁਸ਼
ਹਾਂ।
ਇਹਨੇ ਕੁੱਟ ਪੂਰੀ ਆ।
ਵੀਰੇ, ਦਿਲਖੁਸ਼ ਵੀਰੇ।
ਬਈ ਇਹ ਵੀਰੇ, ਇਹਨੂੰ ਪਤਾ ਨਹੀਂ ਵੀ ਇੱਥੇ ਬਿਰਲਾ ਤਾਜੂ ਦਾ ਮੋਟੀ, ਉਹ ਤਾਂ ਫੱਜਦੀ ਦੇ ਵਿੱਚ ਇਹਨਾਂ ਦਾ ਵਾਲਾ
ਆ ਕੀ ਆ?
ਬਾਲੇ ਚੁੰਬੜੇ ਕੀਤੇ ਇਹਨਾਂ ਨੇ।
ਇਹਨਾਂ ਨੇ ਬਾਲਾ ਕੁਝ ਕੀਤਾ ਰਿੱਕੀ।
ਤੁਸੀਂ ਮੰਡੀ ਗਈਆਂ ਦੀਆਂ ਫਿਰ?
ਕਿਉਂ
ਕਿਉਂ?
ਨਾ ਤਾਂ ਗਈਆਂ ਨਹੀਂ ਜਾਏਗਾ ਮੈਂ ਕੁਛ।
ਅਸੀਂ ਜਾਵਾਂਗੀਆਂ ਤੜਕੇ।
ਮੈਂਗੋ ਵਾ ਲੈ ਕੇ ਆਇਆ।
ਆ ਲੈ ਆ ਲੈ ਆ ਲੈ ਆ ਲੈ ਆ ਲੈ।
ਇੱਥੇ ਆਓ ਇੱਥੇ।
ਉਹ ਅੰਬ ਮੈਂ ਲਈ ਸੀ ਮੇਰੇ ਭਰਾ ਵਾਸਤੇ, ਮੈਂ ਕਿਹਾ ਸਾਰੀ ਅੰਬ ਖਾ ਲੈਣੇ ਆਪਾਂ।
ਅੱਛਾ ਠੀਕ ਆ।
ਉਹ ਗੰਡੇ ਵੀ ਲੈ ਆਏ ਢੱਕ ਕੇ ਆਪਣੇ ਤੇ ਆਇਓ ਇੱਥੇ, ਇੱਥੇ ਆਇਓ।
ਹੈ
ਖਾ ਲੋ।
ਆਉਣੀ ਆ। ਇਹ ਆਪਣੇ ਵਾਸਤੇ ਸਮਾਨ ਆ ਗਿਆ, ਵਾਓ ਕੀ ਬਾਤ ਆ।
ਖੜ ਜਾ, ਰੋਟੀ ਬਣਾਉਣੇ ਆਓ।
ਆਂਟੀ ਸਾਡੇ ਵਾਸਤੇ ਸਮਾਨ ਆ ਗਿਆ ਜੀ।
ਲਿਆ ਦੋ, ਕੋਈ ਗੱਲ ਨੀ, ਬਣਾ ਲਓ ਫਿਰ। ਖਾਓ ਭਾਈ ਖਾਓ।
ਬਹੁਤ ਸਵਾਦ ਬਣਾਉਂਦਾ ਕੀ ਤੇ ਬਹੁਤ ਘੈਂਟ ਬਣਾਉਂਦਾ।
ਉਹਦਾ ਬਾਲਾ ਬਈ ਸਿਰਾ ਹੀ ਆ।
ਬਾਈ ਮੈਂ ਸਕੂਟਰੀ ਦੀ ਨਾ ਪਾਰਟੀ ਮੰਗੀ ਸੀਗੀ ਮੇਰੇ ਬ్రో ਤੋਂ, ਤੇ ਵੀਰ ਜੀ ਫਿਰ ਸ਼ਗਨ ਵੀ ਬਾਈ ਦਿਲਖੁਸ਼ ਵੀਰੇ ਲਊ ਨਾ ਸ਼ਗਨ ਵੀ।
ਨਹੀਂ, ਆਓ ਪਿਆ, ਉਹ ਪਿਆ, ਉਹ ਪਿਆ, ਉਹ ਪਿਆ। ਉਹ ਚਮ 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 ਚਮ। ਉਹਨੇ ਸ਼ਗਨ ਤਾਂ ਕੋਈ ਗੱਲ ਨਹੀਂ, ਸ਼ਗਨ ਦੀ ਨੀ ਲੋੜ।
ਦਿਲਖੁਸ਼ ਵੀਰੇ
ਚਾਂ ਚਮਾ ਡੱਬਾ ਲੈ ਕੇ।
ਨਹੀਂ ਵੀਰੇ, ਚਮ ਚਮ ਫਿਰ ਮੇਰਾ ਵੀਰਾ ਲੈ ਕੇ ਆਇਆ, ਸ਼ਗਨ ਵੀ ਫਿਰ ਵੀਰੇ ਦਾ।
ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ,
ਝਗੜਾ ਪਤਾ ਨਹੀਂ।
ਸ਼ਗਨ
Thank you, thank you so much ਮੇਮ ਸਾਹਿਬ। ਮੈਂਗੋ ਸ਼ੇਕ ਹੈ, ਮੈਂਗੋ ਸ਼ੇਕ ਹੈ। ਜੁਝਾਰ ਆਜੋ, ਮੈਂਗੋ ਸ਼ੇਕ ਪੀ ਲੋ।
ਜ਼ਰੂਰ। ਇਹ ਆਏਂ ਜੀ ਬੜਾ ਕਰਦੇ ਕਿ ਆਏਂ ਜੀ।
ਆਜੋ ਆਜੋ ਆਜੋ, ਮੈਂਗੋ ਸ਼ੇਕ।
ਬਾਥਰੂਮ 'ਚ ਨਹਾਉਣ ਵਾਲੀ
ਲਓ ਬਈ ਦੇਖਾਂ, ਓਏ ਹੋਏ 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 ਹੋਏ,
ਇਹਦਾ ਗੱਲਬਾਤ ਹੀ ਐਂਡ ਕਰਾਈ ਫਿਰਦੇ ਆ। ਆਪਾਂ ਤਾਂ ਇੰਨੀ ਉਮੀਦ ਹੀ ਨਹੀਂ ਸੀ।
ਕੀ ਬਾਤ ਆ ਬਾਈ। ਓਏ ਬਾਈ ਜੀ, ਕਿੱਥੇ ਦੇਣਾ ਦੇਵਾਂਗੇ ਤੁਹਾਡਾ, ਕਿੱਥੇ ਦੇਣਾ ਦੇਵਾਂਗੇ ਬਾਈ ਜੀ।
Thank you.
ਇਹ ਕਹਿੰਦੇ, ਉਹ ਕਹਿੰਦੇ ਬਾਹਲੀਆਂ ਸਵਾਦ ਆ, ਮੈਂ ਕਿਹਾ ਚੱਲ ਆ ਦੇ।
ਇਹ ਕਿ ਰੋਣ ਲੱਗ ਗਈ? ਕੱਦੂ, ਗੁੱਡ ਮਾਰਨਿੰਗ ਕੱਦੂ, ਗੁੱਡ ਮਾਰਨਿੰਗ, ਖੜੇ ਹੋ ਜਾਓ। ਲਓ ਵੀ, ਗੁੱਡ ਮਾਰਨਿੰਗ ਹੋ ਗਈ ਆ। Very very good
Good morning guys ਵੀਰੇ, good morning.
good morning, good morning.
ਗੋਟਾ ਮਾਰੂੰਗੀ।
ਪਹਿਲਾਂ ਤਾਂ ਬਾਈ ਸਾਰੇ ਜਾਣੇ, ਸਾਰੇ ਮੇਰੇ ਸਬਸਕ੍ਰਾਈਬਰ ਵਧਾਈਆਂ ਦੇ ਦਿਓ, ਵੀਰਪਾਲ ਨੇ ਨਿਊ ਸਕੂਟਰੀ ਲਈ ਸੀਗੀ।
ਅੱਜ ਮੈਂ ਰਾਈਡ ਵੀ ਕਰ ਲਿਆ।
ਅਸ ਅੱਜ ਅੱਜ ਅਸੀਂ ਰਾਈਡ ਵੀ ਅਸੀਂ ਦੋਨਾਂ ਜਾਣੀਆਂ ਨੇ, ਦੋਨੇ ਭੈਣਾਂ ਭੈਣਾਂ ਨੇ।
ਮੰਡੀ ਜਾਣਾ ਸੀ ਸਕੂਟਰੀ ਤੇ। ਆ ਗਈ ਅਜੇ ਇਧਰ ਪਲੀਜ਼।
ਇਹਨਾਂ ਨੂੰ ਕਿੰਨੇ ਮਰਜ਼ੀ ਘੜੀਰੇ ਲਿਆ ਕੇ ਦੇ ਦਿਓ, ਇਹਨਾਂ ਨੇ ਤੁਰਨਾ ਇਹ ਵੀ ਸਿੱਖਿਆ।
ਜਿਹੜਾ ਕੁਰਸੀਆਂ ਨਾਲ ਕੁਰਸੀਆਂ ਨਾਲ ਤੁਰਨਾ, ਉਹ ਕੁਰਸੀਆਂ ਨਾਲ ਹੀ ਤੁਰਨਾ ਆ।
ਮੈਂ ਇੱਕ ਵੀਡੀਓ ਦੇਖੀ ਸੀਗੀ, ਉਹ ਕਿ ਕੋਈ ਨਾ ਆਂਟੀ ਕਿਸੇ ਦੇ ਪਾਪਾ ਨੇ ਬਾਹਲੀਆਂ ਖੇਡਾਂ ਲਿਆ ਕੇ ਦਿੱਤੀਆਂ, ਉਹ ਖੇਡਾਂ ਦਾ ਝੋਲਾ ਉਹਨੇ ਐਂ ਕਰਤਾ, ਕਹਿੰਦਾ ਇਹ ਖੇਡਾਂ ਨਾਲ ਨਹੀਂ ਖੇਡਦਾ। ਉਦੋਂ ਬਾਅਦ ਉਹ ਬਾਥਰੂਮ 'ਚ ਗਿਆ ਜਵਾਕ ਜਾ, ਬਾਲਟੀ ਤੇ ਕੱਪ ਨਾਲ ਖੇਡੀ ਜਾਵੇ। ਉਹ ਕਹਿੰਦਾ ਮੈਂ ਇਹਨਾਂ ਤੇ ਜਿੰਨੇ ਪੈਸੇ ਲਾਏ ਆ, ਕਹਿੰਦਾ ਖਰਾਬ ਆ, ਕਹਿੰਦਾ ਤੁਸੀਂ ਨਾ ਕਰ ਦਿਓ।
ਮੇਰੀ ਫਰੈਂਡ ਆ ਖੁਸ਼ੀ ਤੇ ਉਹਨਾਂ ਹੈ।
ਹਾਂ
ਹਾਂ, ਉਹ ਕਰਦਾ ਸੀ ਤੇ ਉਹਦਾ ਬੇਟਾ ਭਾਂਡਿਆਂ ਨਾਲ ਗੜਬੀ, ਕੌਲੀ, ਬਾਟੀ।
ਹਾਂ, ਰਾਤ ਹੁਣ ਆਪਾਂ ਜਿਹੜੇ ਇਹਨਾਂ ਦੀ ਖੇਡਾਂ ਤੇ ਪੈਸੇ ਲਾਉਣੇ ਆ, ਉਹ ਬਰਬਾਦ ਨੇ ਅੱਜ ਕੱਲ੍ਹ ਦੇ।
ਉਵੇਂ ਪਤਾ।
ਹਾਂ, ਹੁਣ ਮੈਨੂੰ ਕਹਿ ਦਿੰਦੇ ਆ ਕੋਈ ਵੀ ਤੂੰ ਖੇਡਾਂ ਨਹੀਂ ਲਿਆ ਕੇ ਦੇ- ਮੈਂ ਕਿਹਾ ਵੀ ਲਿਆ ਕੇ ਕੀ ਦਈਏ, ਕੋਈ ਫਾਇਦਾ ਹੀ ਨਹੀਂ ਆਂਟੀ।
ਹਾਂ, ਮੈਂ ਨੀ ਲਿਆ ਕੇ ਦਿੰਦੀ, ਮੈਂ ਨਹੀਂ।
ਗਿਫਟ ਬਹੁਤ ਆ ਜਾਂਦੇ ਆ, ਉਹੀ ਹੋ ਜਾਂਦੇ ਆ, ਬਾਕੀ ਇਹਨਾਂ ਨੂੰ ਲਿਆਏ ਦਾ ਕੋਈ ਫਾਇਦਾ ਨਹੀਂ।
ਮੈਂ ਤਾਂ ਇੱਕ ਰੁਪਈਏ ਦੀ ਹਜੇ ਖੇਡ ਆ ਵੇਖ ਕਿਹੜੇ ਸਾਨੂੰ ਚੜਦੀ ਆ।
ਆਹ ਦੇਖ ਲਾ, ਹਾਂ ਖੇਡਣਾ ਹੀ ਨਹੀਂ ਇਹਨਾਂ ਨੇ। ਖੜ ਜਾ ਤਾਜੂ, ਖੜ ਜਾ ਕੇ।
ਸੀਖਾਂ ਦੀ ਡੱਬੀ ਫੜਾ ਦੋ ਤੇ ਰੱਖ ਗੱਡੀ ਬੈਠੀ।
ਉਹ ਐ ਐ ਮਾਰੀ ਜਾਣਗੇ, ਐ ਐ। ਆ ਜਾ, ਭੂਆ ਦੀ ਸਕੂਟਰੀ ਦਿਖਾਉਣੇ ਆ।
ਤਾਜੂ, ਉਹ ਸਕੂਟਰੀ ਤੇ ਚੱਲੇ ਤੇ ਵੀ ਮੂਹਰੇ ਖੜ ਜਾਂਦੀ ਆ।
ਉਹ ਮੈਂ ਲੈ ਗਈ, ਉਹ ਮੈਂ ਲੈ ਗਈ। ਉਹ ਵੀ ਮੂਹਰੇ ਖੜਦਾ ਗਾ।
ਅੱਜ ਦੇਖਿਆ ਉਹ ਆ ਆ ਲੱਗ ਗਿਆ ਮੁੰਡਾ
ਉਹ ਆ, ਉਹ ਆ ਗਈ, ਉਹ ਆ ਗਈ। ਗਾਇਸ ਦੇਖਿਓ, ਮੈਂ ਬਈ ਸਕੂਟਰੀ ਦਾ ਨਾਮ ਲਿਆ, ਆ ਆਉਂਦੀ ਆ ਭੱਜੀ।
ਮੂਹਰੇ ਖੜੂ ਨਾਲੇ।
ਚੱਲ ਚੰਗਾ, ਮੈਂ ਜਾਣੀ ਆ, ਬਾਏ ਬਾਏ। ਚੱਲ ਚੰਗਾ।
ਤਾਜੂ, ਸਕੂਟਰੀ ਤੇ
ਇਹ ਤਾਂ ਮੈਨੂੰ ਲੈ ਗਈ।
ਆਂਟੀ ਉਹ ਲੈ ਗਈ ਵਾਪਸ। ਹਾਂ, ਪੂਰੀ
ਚੱਲ ਚੱਲ,
ਜਿਹੜੀ ਗੱਡੀ ਦੀ ਬਾਰੀ ਤੇ ਹੈਂਡਲ ਵੀ ਪੱਟੂਗੀ, ਇਹ ਤੇ ਚੱਲਦੀ ਹੈ।
ਦੇਖੀ, ਓਏ ਹੋਏ,
ਇਹ ਤਾਂ ਸਾਨੂੰ ਆਪ ਨੂੰ ਨਹੀਂ ਚਲਾਉਣੀ ਆਉਂਦੀ।
ਇਹ ਤਾਂ ਪੁੱਤ ਹਜੇ ਆਉਂਦੀ ਨਹੀਂ, ਜਦੋਂ ਸਿੱਖ ਕੇ ਫਿਰ ਬਿਠਾ ਕੇ ਲੈ ਜਾ ਕਰਾਂਗੇ, ਫਿਰ ਲੈ ਜਾ ਕਰਾਂਗੇ ਬਿਠਾ ਕੇ, ਠੀਕ ਹੈ? ਚਲੋ ਆ।
ਲੈ ਆਹ ਦੇਖ ਲਓ ਬਾਈ, ਆਹ ਬੈਠ ਗਈ, ਖੜ ਗਈ, ਦੇਖੀ ਖੜੀ ਆ ਵੀਰਪਾਲ, ਤੇ ਚਾਹ ਲਾਉਂਦੀ ਆ ਚਾਬੀ। ਲੈ ਓਏ ਤਾਜ ਵਤਨ, ਓਏ ਕੀ ਕਰੀ ਐਨੇ ਕੱਦੂ। ਆ ਜਾ ਪੁੱਤ, ਥੱਲੇ ਆ ਜਾ, ਥੱਲੇ ਆ, ਚੱਲੀਏ ਬਾਹਰ ਖੇਡੀਏ ਆਪਾਂ। ਆਜੋ ਖੇਡੀਏ, ਆਜੋ ਨੱਚੀਏ, ਗਿੱਧਾ ਪਾਓ ਕੁੜੀਓ ਨੀ ਮਾਚਾ ਪਿੱਟੀਓ ਕਰੀਏ। ਆ ਜਾ, ਆ ਜਾ ਸੋਹਣੇ, ਆ ਜਾ। ਪੂਰੀ ਲੱਗੀ ਪਈ ਆ ਵੀਰਪਾਲ। ਆ ਜਾ ਓਏ, ਆ ਜਾ ਓਏ, ਆ ਜਾ। ਉਹਦੇ ਭੂਆ ਕੰਮ ਕਰੀ ਜਾਂਦੀ ਆ, ਕੱਪੜੇ ਲੀੜੇ ਸੁੱਕਣੇ ਪਾਈ ਜਾਂਦੀ ਆ। ਤੂੰ ਵੀ ਕਰਾ ਦੇ ਨਾਲ, ਤੂੰ ਵੀ ਕਰਾ ਦੇ ਨਾਲ ਕੰਮ। ਹੋਰ ਹੁਣ ਨਹੀਂ ਕਰਾਉਂਦਾ, ਨਹੀਂ ਕਰਾਉਂਦਾ, ਨਹੀਂ ਕਰਾਉਂਦਾ ਤੂੰ ਕੰਮ। ਮੇਰੇ ਨਾਲ ਕਰਾ ਦੇ ਫਿਰ, ਮੇਰੇ ਨਾਲ। ਮੈਨੂੰ ਚਾਹ ਨਹੀਂ ਲੈ ਕੇ ਦਿੱਤੀ, ਦੱਸ ਚਾਹ ਨਹੀਂ ਲੈ ਕੇ ਦਿੱਤੀ ਮੈਨੂੰ, ਹੈ ਤਾਜ ਵਤਨ? ਮੈਨੂੰ ਚਾਹ ਨਹੀਂ ਲਾ ਕੇ ਦਿੱਤੀ ਪੁੱਤ,
ਮੰਮਾ ਲੈ ਕੇ ਆਊਗੀ।
ਕੋ ਨਹੀਂ ਲਾ ਕੇ ਦਿੱਤੀ? ਵਾਲੀ ਢਿੱਡ ਦੇ ਕੀ ਹੱਸਦੀ ਆ, ਹੱਸਦੀ ਆ। ਕਿਹਦੀ ਬਾਈਕ ਖੜੀ ਆ? ਹਾਂਜੀ, ਕਿਹਦੀ ਬਾਈਕ ਹੈ ਇਹ? ਆ ਗਈ ਜੁਝਾਰ, ਉੱਠ ਖੜਿਆ ਹੋ ਪਾਏ। ਇੱਧਰ ਦੀ ਨਹੀਂ ਜਾਂਦਾ, ਚਲ ਉੱਧਰ ਹੀ ਜਾਊਂ। ਆ ਜਾ, ਆ ਜਾ, ਆ ਜਾ, ਭੱਜਿਆ ਭੱਜਿਆ, ਆ ਜਾ, ਆ ਜਾ ਮੇਰੇ ਟਿੱਡੂ, ਆ ਜਾ, ਆ ਜਾ। ਆ ਕਹਿੰਦੀ ਕਹਿੰਦੀ ਇਹਨੂੰ ਇਹਨੂੰ ਛੱਡ ਦੇ। ਹਾਂ, ਕਹਿੰਦੀ ਖੇਡਣਾ ਮੈਂ। ਆ ਜਾਂਦੀ ਆ ਭੱਜੀ ਅਗਲੀ।
ਚਾਹ ਵੀ ਬਣਾਈ ਪਈ ਹੈ।
ਚਾਹ ਪੀ ਲੈ, ਚਾਹ ਤਾਂ ਪਹਿਲ ਦੇ ਆਧਾਰ ਤੇ ਪੀਵਾਂਗੇ। ਅੱਛਾ, ਆਂਟੀ ਚੁੱਲ੍ਹੇ ਤੇ ਰੱਖਣਗੇ ਹੁਣ ਸਬਜ਼ੀ ਬਣਾ ਕੇ?
ਕੀ? ਨਾ, ਇਹਦਾ ਤਾਂ ਲੇਟੀ ਵਾਲਾ ਚੁੱਲ੍ਹਾ, ਹੁਣ ਅਸੀਂ ਊਂ ਰੋਟੀ ਪਕਾ ਲੈਂਦੇ ਹਾਂ ਇੱਥੇ ਅੰਦਰ।
ਹੋਰ ਇੱਥੇ ਹੁਣ ਰੋਟੀ ਪਕਾਉਣਗੇ,
ਆਹ ਪਤੀਲੇ ਪਤੂਲੇ ਸਾਡੇ ਮਾਂਜਣ ਵਾਲੇ ਪਏ ਨੇ।
ਆਲੂ ਵਾਲੇ ਪਰੌਂਠੇ ਬਣ ਰਹੇ ਅੱਜ ਸਾਡੀ ਖੁਸ਼ੀ ਦੇ ਵਿੱਚ।
ਹਾਂ ਹਾਂ,
ਕਿਆ ਬਾਤ ਹੈ, thank you Veerpal. Special demand ਤੇ ਬਣ ਰਹੇ ਆ, ਕਿਉਂਕਿ ਰਾਤ ਡਿਸਕਸ਼ਨ ਹੋ ਰਹੀ ਸੀ, ਆਂਟੀ ਕਹਿੰਦੇ ਵੀ ਮਨਪ੍ਰੀਤ ਨੇ ਕਦੇ ਤੰਦੂਰੀ ਰੋਟੀ ਨਹੀਂ ਖਾਧੀ ਹੋਣੀ, ਵੀ ਆਪਾਂ ਤੰਦੂਰ ਤੇ ਰੋਟੀ ਬਣਾਵਾਂਗੇ। ਉਹ ਕਹਿੰਦੀ ਰਹਿਣ ਦੋ ਤੰਦੂਰ ਤੰਦਾਰ ਨੂੰ, ਆਲੂ ਵਾਲੇ ਪਰੌਂਠੇ ਬਣਾਓ, ਆਲੂ ਵਾਲੇ ਪਰੌਂਠੇ ਖਾਵਾਂਗੇ ਅਸੀਂ ਤਾਂ।
ਤੰਦੂਰ ਵਾਲੀ ਇਹ ਘੱਟ ਖਾਂਦੀ ਹੈ ਨਾ,
ਹੂੰ ਇਧਰ ਮਟੀਰੀਅਲ ਮਟੀਰੀਅਲ ਰੈਡੀ ਹੋ ਰਿਹਾ।
ਇਹ ਚੰਗੇ ਆ। ਇਹਦੇ ਵਿੱਚ ਰੱਖੀ ਚੱਲ ਐਂ ਕਰ ਦੂੰਗਾ ਬੇਟਾ।
ਹਾਂ, ਆ ਲਓ ਬਈ, ਵੱਡੇ ਪੱਧਰ ਤੇ ਹੋ ਰਿਹਾ ਕੰਮ ਸਾਰਾ।
ਹੋਰ ਆਏ ਅਸੀਂ ਸਮਾਂ ਦੀ ਪਤੀਲੇ ਪਤੂਲੇ ਦਾ ਜੇ ਮਾਂਜਦੇ ਆ ਸਾਰੇ
ਠੀਕ ਹੈ ਫਿਰ, ਸਹੀ ਗੱਲ ਆ।
ਸਮਾਨ ਚਲੇ ਗਏ, ਅਸੀਂ ਧਰਾਂਗੇ
ਇਹ ਆ ਪੇਂਡੂ ਲਾਈਫ।
ਨਾ। ਕੱਲ ਅਸੀਂ ਫਿਰ ਉਧਰ ਜਾ ਵੜੇ ਬਈ,
ਤਾਂ ਹੀ ਵੀਰੇ ਨੇ ਚੈਨਲ ਦਾ ਨਾਂ ਪੇਂਡੂ ਵਲੌਗਰ ਰੱਖਿਆ ਹੋਇਆ। ਬਾਈ ਉਹ ਦੁ- ਵੀਰਾ ਵੀਰਾ ਦਿਖਾਉਂਦਾ ਵੀ ਸਾਰਾ ਕੁਝ ਉਵੇਂ ਹੀ ਆ।
ਹਾਂ,
ਸਵੇਰੇ ਚਾਰ ਵਜੇ ਤੋਂ ਉੱਠ ਕੇ ਉਹ ਸਾਰਾ ਉਵੇਂ ਪਿੰਡਾਂ ਵਾਲਾ ਮਾਹੌਲ।
ਚੀਜ਼ਾਂ ਹੀ ਕੱਲੀਆਂ
ਉਹ ਬੰਦਾ ਆਪਦੀ ਉਹ ਬੰਦਾ ਆਪਦੀ ਡਿਊਟੀ ਦੇ ਪ੍ਰਤੀ ਪੂਰਾ ਵਫਾਦਾਰ।
ਉਹ ਗਿਆ ਨਾ ਕੇ ਉਹਦਾ ਨਾ ਕੇ ਨਵੇੜ।
ਉਹ ਫਿਰ ਨਿਮੇੜ ਕੇ ਉਦੋਂ ਬਹਿ ਗਿਆ।
ਪੜ ਗਿਆ ਤਾਂ
ਵੀਰਾ ਕੱਲ ਐਂ ਕਹਿੰਦਾ ਸੀ, ਮੈਨੂੰ ਵੀਰੇ ਤੋਂ ਇੱਕ ਚੀਜ਼ ਸਿੱਖਣ ਨੂੰ ਮਿਲੀ ਆਂਟੀ। ਵੀਰਾ ਕਹਿੰਦਾ ਵੀ ਜਿਹੜਾ ਕੰਮ ਥੋੜਾ ਠੰਡੇ ਠੰਡੇ ਹੋ ਸਕਦਾ, ਉਹਨੂੰ ਤੁਸੀਂ ਧੁੱਪ ਕਿਉਂ ਚੜਾਉਣੀ ਆ? ਤਾਂ ਇਹੀ ਮੈਂ ਕਹਿ ਰਹੀ ਆ ਵੀ ਜਿਹੜਾ ਆਪਣਾ ਮੰਡੀ ਜਾ ਕੇ ਹੁਣ ਠੰਡੇ ਠੰਡੇ ਹੋ ਸਕਦਾ, ਹੁਣ ਧੁੱਪ ਕਿਉਂ ਚੜਾਉਣੀ ਆ?
ਬਸ ਉਹ ਗੱਲ। ਨਹੀਂ ਨਹੀਂ, ਫਿਰ ਆਇਆ ਨਾ, ਮੈਂ ਤਾਂ ਜੀ ਮੰਡੀ ਜਾਣਾ, ਫਿਰ ਆਪਣਾ ਕੰਮ ਨਹੀਂ, ਮੇਰਾ ਝਾੜੂ ਪੋਚਾ ਪਿਆ।
ਦਵਿੰਦਰ
ਚੱਲ ਆਪਾਂ ਦੋਨੇ ਭੈਣਾਂ ਰਲ ਕੇ ਕਰ ਲੈਂਦੇ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਬਸ ਤੁਸੀਂ ਬੈਠੋ, ਮੈਂ ਹੁਣ ਲਾਵਾਂ।
ਹੈ ਵੀ ਤੇ ਦਵਿੰਦਰ ਕਹਿੰਦੀ ਵੀ ਮਨਪ੍ਰੀਤ ਸੁੱਤੀ ਪਈ ਤੇ ਰਿੱਕੀ ਗਿਆ ਤੇ ਰਿੱਕੀ ਕਹਿੰਦਾ ਕੋਈ ਦਸ ਮਿੰਟ ਪੈ ਜਾਂਦੇ, ਬਾਹਰ ਭੇੜਿਆ ਆ।
ਹੈਂ? ਹੂੰ ਹੂੰ
ਕਹਿੰਦੀ ਜੇ ਕਹਿੰਦਾ ਮੈਂ ਪਈ ਹੁੰਦੀ, ਕਹਿੰਦੀ ਦਿਲ ਖੁਸ਼ ਕਿੱਥੋਂ ਦਿਲ ਖੁਸ਼ ਮੇਰੇ ਮੰਜੇ, ਕਹਿੰਦੀ ਮੇਰੇ ਮੰਜੇ ਨੂੰ ਅੱਗ ਲਾ ਦਿੰਦਾ ਪਈ।
ਚੱਲ ਤਿੰਨ ਜਣੇ ਉਹ ਖੜੀ, ਦੋਨੇ ਜਣੇ ਆਏ ਨੇ।
ਸਹੀ ਗੱਲ ਆ।
ਪਤਾ ਕੀ ਆ, ਉਹਨੂੰ ਆਏ ਹੁੰਦਾ ਵੀ ਜੇ ਟਾਈਮ ਨਾਲ ਉੱਠੂਗਾ, ਟਾਈਮ ਨਾਲ ਕੰਮ ਨਿਬੇੜ ਕੇ ਟਾਈਮ ਨਾਲ ਵਿਹਲੇ।
ਤੁਹਾਡੇ ਫਿਰ ਕੰਮ ਨਹੀਂ, ਤੁਹਾਡਾ ਕੰਮ ਵੀ ਵਾਹਵਾ ਹੁੰਦਾ।
ਉਹ ਤੋਂ ਸਾਨੂੰ ਹੁਣ ਤਾਂ ਅਸੀਂ ਕਿਹੜਾ ਉੱਠਦੇ ਆ ਤੇ ਚਾਰ ਵਜੇ ਉੱਠ ਕੇ ਨਹੀਂ ਸਾਡਾ ਪੂਰਾ ਲੈਂਦਾ।
ਹਾਂ,
ਫਿਰ ਵੀ ਮੇਰੀ ਗੱਲ ਸੁਣੋ, ਪਸ਼ੂ ਪਸ਼ੂ ਦਾ ਕੰਮ ਤਾਂ ਧਾਰਾਂ ਕੱਢਣੀਆਂ ਹੁੰਦੀਆਂ ਹਨਾ।
ਧਾਰਾਂ ਧੂਰਾਂ ਦਾ ਹੋ ਜਾਂਦਾ ਨਾ ਜਿਹੜਾ ਕੰਮ ਠੰਡੇ ਠੰਡੇ।
ਬੰਦਾ ਦੂਜਾ ਕੰਮ ਚਲੋ ਲੇਟ ਉੱਠ ਕੇ ਵੀ ਕਰ ਸਕਦਾ।
ਹੁਣ ਸਾਡੇ ਡਿੱਖਾਂਗੀ ਹੁਣ ਇੱਥੇ ਤਾਂ ਆਂਟੀ, ਜਿਵੇਂ ਮੈਂ ਸਹੁਰਿਆਂ ਦੇ ਤਾਂ ਉੱਠਣ ਲੱਗ ਗਈ,
ਹੂੰ
ਹਾਂ
ਅੱਠ ਨੌ ਵੱਜ ਜਾਂਦੇ ਆ ਮੈਨੂੰ।
ਹਾਂ
ਸਾਡੇ ਡਿੱਖਾਂ ਮੇਰੇ ਪੇਕੇ ਜੇ ਅਸੀਂ ਉੱਠਦੇ ਨਾ ਚਾਰ ਵਜੇ, ਮੇਰਾ ਡੈਡੀ ਤਾਂ ਸਾਡੇ ਉੱਤੇ ਪਾਣੀ ਪਾ ਦਿੰਦਾ ਸੀ।
ਹਾਂ ਹਾਂ, ਆਈ ਹੈ ਫਿਰ।
ਮੇਰੇ ਮੇਰੇ ਡੈਡੀ ਨੇ ਪਤਾ ਕੀ ਕਹਿਣਾ?
ਹੁਣ ਵੀ ਉੱਥੇ
ਉਹ ਮੇਰੇ ਸਾਲੇ ਉੱਠ ਖੜੋ, ਲੋਕਾਂ ਦੇ ਜਵਾਕ ਉੱਠ ਖੜੇ। ਕਿਹੜਾ ਲੋਕਾਂ ਦੇ ਜਵਾਕਾਂ ਨੇ ਉੱਠਣਾ ਸੀ? ਬਸ ਸਾਨੂੰ ਟੌਂਟ ਮਾਰ ਕੇ ਉਠਾਉਣਾ ਹੀ ਹੁੰਦਾ ਸੀ।
ਇਹਦਾ ਦਾਦਾ ਵੀ ਐਂ ਸੀ ਪੁੱਤ।
ਫੇਰ ਇਹ ਤੋਂ ਬਾਅਦ ਅਸੀਂ ਮੈਂ, ਮੈਂ ਮੇਰੀ ਮੰਮੀ ਗੋਹਾ ਕੂੜਾ ਸਿੱਟ ਕੇ, ਇੰਨੀਆਂ ਮੱਝਾਂ ਗੋਹਾ ਕੂੜਾ ਸਿੱਟ ਕੇ, ਫਿਰ ਚਾਚੇ ਕਾ ਗੋਹਾ ਕੂੜਾ ਸਿੱਟ ਕੇ ਆਉਂਦੀ ਮੈਂ, ਪੱਥ ਪੁੱਥ ਕੇ, ਤੇ ਫੇਰ ਦਾਲ ਰੋਟੀ ਦਾ ਫੇਰ ਕਰਦੇ, ਰੋਟੀਆਂ ਵੀ ਚੁੱਲ੍ਹੇ ਤੇ, ਦਾਲ ਦੂਲ ਵੀ ਚੁੱਲ੍ਹੇ ਤੇ, ਸਾਰਾ ਕੰਮ ਚੁੱਲ੍ਹੇ ਤੇ।
ਹੂੰ ਹੂੰ ਆ ਫਿਰ ਉਹੀ ਗੱਲ ਆ, ਫਿਰ ਤਾਈਓ ਤਾਈਓ ਸੁਣਿਆ ਕੰਮ।
ਮੇਰੇ ਸਹੁਰੇ ਦੇ ਤਾਂ ਫਿਰ ਗੈਸ ਤੇ ਹੀ ਹੁੰਦਾ ਸਾਰਾ ਕੰਮ, ਮਿੰਟ ਚ ਹੋਏ।
ਮਾਡਰਨ ਲਾਈਫ ਆ ਗਈ ਇੱਧਰ ਫਿਰ, ਪੇਂਡੂ ਲਾਈਫ ਛੱਡਿਆ।
ਮਾਡਰਨ ਲਾਈਫ ਆ ਗਈ ਇੱਧਰ, ਆਪੋਜੀਟ ਆ, ਜਮੀ ਆਪੋਜੀਟ ਆ। ਉੱਥੇ ਡਿੱਖਾਂ ਆਏ ਸੀ, ਇੱਥੇ ਆਏ, ਜਮੀ ਆਪੋਜੀਟ ਆ।
ਹਾਂ,
ਤਾਈਓ ਇੱਥੇ ਮੇਰੇ ਸਹੁਰਿਆਂ ਦੇ ਤਾਂ ਮੈਨੂੰ ਕੋਈ ਕੰਮ ਹੀ ਨਹੀਂ ਲੱਗਦਾ ਵੀ ਕੋਈ ਕੰਮ ਹੈ, ਉੱਥੇ ਲੱਗਦਾ ਵੀ ਕੰਮ ਹੈ।
ਉੱਥੇ ਲੱਗਦਾ ਵਾ। ਉਹ ਅਜੇ ਵੀ ਤੁਹਾਡੀ ਭੈਣ ਉੱਥੇ ਉਹਨੇ ਵੀ ਉੱਠਦੀ ਆ।
ਹਾਂ, ਉਹ ਤਾਂ ਉਨੇ ਵਜੇ ਉੱਠਦੀ ਆ। ਐਂ ਥੋੜਾ ਗਾ ਵੀ ਉਹ ਧੁੱਪ ਨਹੀਂ ਚੜਨ ਦਿੰਦੇ ਮੇਰੇ ਡੈਡੀ। ਮੇਰੇ ਡੈਡੀ ਦਾ ਸੁਭਾਅ, ਮੇਰੇ ਡੈਡੀ ਆਪ ਨਹੀਂ ਉਹ ਕਰਦੇ, ਚਾਰ ਵਜੇ ਉੱਠ ਖੜਦੇ ਆ।
ਤੇ ਆਹ ਹੁਣ ਵੀਰਪਾਲ ਦੀਆਂ ਤਾਂ ਆਪ
ਬਟ ਸੌਂਦੇ ਫਿਰ ਥੋੜੇ ਪੈ ਵੀ ਟਾਈਮ ਨਾਲ ਜਾਂਦੇ ਹੋਣੇ ਹਨਾ।
ਪੈ ਨੌ ਵਜੇ ਪੈ ਕੇ ਉਹਨਾਂ ਨੇ ਚਾਰ ਵਜੇ ਉੱਠ ਖੜਨਾ
ਮੋਈ ਕਹਿੰਦੇ ਦਿਨ ਖੜੇ ਰੋਟੀਆਂ ਪਕਾ ਲੈਂਦੇ ਹੋਣੇ ਆ।
ਦਿਨ ਖੜੇ। ਫੇਰ ਇੱਕ ਹੋਰ ਚੀਜ਼ ਆ, ਸੰਨੀ ਸੁੰਨੀ ਉਹ ਸਾਡਾ ਸਾਰਾ ਅਸੀਂ ਅਸੀਂ ਭੈਣ ਭਰਾ ਹੀ ਕਰਦੇ ਆ ਸੰਨੀਆਂ ਸੁੰਨੀਆਂ ਦਾ ਕੰਮ।
ਅੱਛਾ,
ਮੇਰੇ ਡੈਡੀ ਮੰਮੀ ਨਾ।
ਅੱਛਾ,
ਠੀਕ ਹੈ,
ਹਾਂ,
ਛੱਡ ਦੇ ਫਿਰ ਕਰ।
ਜਵਾਕ ਨੂੰ ਕੰਮ ਲਾਉਣ ਦਾ ਬਾਈ।
ਸਾਰਾ ਕੰਮ ਆਉਣਾ ਚਾਹੀਦਾ ਸੰਨੀਆਂ।
ਸਾਡਾ ਦਿਲ ਕੋਈ ਸਾਡਾ ਦਿਲ ਕੋਈ ਮੈਨੂੰ ਲੱਗਦਾ ਨੌ ਸਾਲਾਂ ਦਾ ਸੀ ਜਦੋਂ ਦਾ ਰਸੋਨੀ 'ਚ ਹੱਥ ਮਾਰਨ ਲੱਗ ਗਿਆ।
ਆਂਟੀ ਮੈਂ ਪੰਜਵੀਂ ਕਲਾਸ 'ਚ ਸੀ ਜਦੋਂ ਨਾ ਮੈਂ ਉਹ ਕਰਨ ਲੱਗ ਗਈ ਸੀ, ਆਟਾ ਗੁੰਨਣ ਲੱਗ ਗਈ ਸੀ, ਮੈਂ ਉਦੋਂ ਪੰਜਵੀਂ ਕਲਾਸ 'ਚ ਸੀ।
ਹਾਂ, ਆ ਵੀਰਪਾਲ ਵੀ ਐਹੀ ਹੈ, ਇਹ ਵੀ ਬਾਹਲੀ ਛੋਟੀ ਆਟਾ ਗੁੰਨਣ ਲੱਗ ਗਈ।
ਸਾਰਾ ਹੁਣ ਦੇਖੋ, ਚਾਹੇ ਚਾਹੇ ਹੁਣ ਸਹੁਰੇ ਹੋਵੇ, ਕੰਮ ਨਾ ਹੋਵੇ, ਬੰਦੇ ਨੂੰ ਆਉਣੇ ਚਾਹੀਦੇ ਆ।
ਆਉਣੇ ਚਾਹੀਦੇ ਪੁੱਤ, ਗਾਂਹ ਬਗਾਨੇ ਘਰ ਜਾ ਕੇ ਨਾ ਬੱਚਾ ਖਵਾਵੇ।
ਹਾਂ, ਕਿਉਂਕਿ ਕਈ ਵਾਰ ਕਦੋਂ ਕੋਈ ਵੀ ਕੰਮ ਕਰਨਾ ਪੈ ਸਕਦਾ ਕੁੜੀ ਨੂੰ, ਕੁੜੀ ਨੂੰ ਸਾਰੇ ਕੰਮ ਆਉਣੇ ਚਾਹੀਦੇ ਆ।
ਨਾ, ਹਾਂ, ਸਾਰੇ ਕੰਮ ਆਉਣੇ ਚਾਹੀਦੇ ਪੁੱਤ।
ਹੂੰ ਪੈਂਟ ਪੈਂਟ ਬੁਰਸ਼ਟ ਕੱਢ ਕੇ ਮੇਰਾ ਭਰਾ ਅੱਜ ਟਾਈਟ ਵੀ ਲਾ ਕੇ ਵਿਆਹ ਜਾਊ ਸਾਡੇ ਨਾਲ।
ਹਾਂ, ਨੀਕਰ ਬਲੈਂਡ ਜਾਣਾ।
ਵੀਰਾ ਮੈਨੂੰ ਕਹਿੰਦਾ ਕਹਿੰਦਾ ਮਨਪ੍ਰੀਤ, ਕਹਿੰਦਾ ਮੈਂ ਤਾਂ ਭੈਣੇ ਨੀਕਰ ਬਣਾਉਣ ਚ ਜਾਊਂਗਾ ਵਿਆਹ, ਗਰਮੀ ਵਾਲਾ ਵਿਆਹ ਗਾ।
ਤੇ ਮੌਸਮ ਠੀਕ ਹੋ ਗਿਆ।
ਹਾਂ, ਤੁਹਾਡੇ ਵੇਲੇ ਮੈਨੂੰ ਲੱਗਦਾ ਬਾਰਿਸ਼ ਆ ਰਹੀ ਹੈ, ਠੰਡ ਹੋਈ।
ਹਾਂ, ਮੈਨੂੰ ਲੱਗਦਾ ਕੋਟ ਪੈਂਟ ਵਾਲਾ ਮੌਸਮ ਨਾ ਹੋ ਜੇ ਬ్రో।
ਹੁਣ ਪੈਂਟ ਸ਼ਰਟ ਪਾ ਲਾਂਗੇ, ਪਹਿਲਾਂ ਕੁੜਤੇ ਪਜਾਮੇ ਵਾਲੇ ਸੀਗਾ।
ਅੰਕਲ ਜੀ, ਇਹਨਾਂ ਨੂੰ ਇਹ ਕੋਟ ਪੈਂਟ ਵਾਲਾ ਨਾ ਹੋ ਜੇ ਮੌਸਮ।
ਕੋਟ ਪੈਂਟ ਤੇਰੇ ਅੰਕਲ ਵਾਲਾ ਬਾਜੀ।
ਆ ਜਾਊਗਾ।
ਇਹਦੇ ਅੰਕਲ ਦਾ ਇੱਕੋ ਹੀ ਮੇਚ ਆਇਆ ਕਰਦਾ, ਅੰਕਲ ਵਾਲਾ ਬਾਜੀ ਕੋਈ ਨਹੀਂ, ਟਾਈ ਟੂਈ ਨਹੀਂ ਹੋਣੀ, ਉਹ ਲਿਆਵਾਂਗੇ ਮੈਂ
ਕੋਟ ਪੈਂਟ ਨਹੀਂ ਹੁਣ।
ਉਹ ਦੇਖ ਲਓ ਬਾਈ, ਉਹ ਜਾਂਦਾ ਭੱਜਿਆ, ਰੋਕਦਾ ਨਹੀਂ ਹੈਗਾ ਜਮਾ ਵੀ। ਖੜ ਜੋ ਕੇਰਾਂ, ਤਾਜੂ ਮੇਰੀ ਗੋਦੀ ਆ। ਇਹ ਇਹ ਭੱਜਿਆ ਜਾਂਦਾ, ਰੋਕਦਾ ਹੀ ਨਹੀਂ ਹੈਗਾ। ਚਲੋ ਖੜ ਖੜ ਜਾਓ ਫਿਰ, ਖੜ ਜਾਓ। ਚਲੋ ਮੁੜੋ, ਚਲੋ ਮੁੜੋ, ਚਲੋ ਚਲੋ ਮੁੜੋ ਉਧਰ, ਚਲੋ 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 ਉਧਰ ਉਧਰ ਨੂੰ ਚਲੋ, ਚਲੋ ਉਧਰ ਨੂੰ ਚਲੋ, ਉਧਰ ਨੂੰ ਚਲੋ, ਚਲੋ ਉਧਰ ਨੂੰ ਚਲੋ, ਚਲੋ ਉਧਰ ਨੂੰ ਚਲੋ। ਯਾਰ ਵੀ ਤਿਆਰੀ ਹੋ ਰਹੀ ਹੈ ਗਾਇਸ ਆਲੂ ਪਰੌਂਠੇ ਕੀ। ਆਜੋ ਬਾਈ, ਜਿਹਨੇ ਵੀ ਖਾਣੇ ਨੇ। ਉਹ ਦੇਖ ਲਓ ਇੱਧਰ ਬਾਈ, ਕਿਆ ਸ਼ਰਾਰਤ ਆ ਉਹਦੀ। ਉਹ ਦੇਖੋ ਦਾਦਾ ਜੀ ਪਿਲਾਈ ਜਾਂਦੇ ਨੇ ਟਿੱਡੀਏ ਜੀ। ਇਹ ਇਹਨਾਂ ਦੋਨਾਂ ਦਾ ਕੁੱਟਣ ਵਾਲਾ ਫੜ ਕੇ ਇਹਨੂੰ ਤੇ ਜੁ- ਜੁਝਾਰ ਨੂੰ।
ਖਾਂਦਾ ਹੀ ਨਹੀਂ ਕਿਤੇ।
ਖੜਦੇ ਨਹੀਂ, ਟਿਕਦੇ ਹੀ ਨਹੀਂਗੇ। ਅਸਲ 'ਚ ਤੁਰਨ ਲੱਗ ਗਏ ਨਾ ਹੁਣ।
ਹਾਂ ਹਾਂ, ਇਹ ਤਾਂ ਜਮਾ ਹੀ।
ਹੋ ਫਿਰਦੇ ਆ ਦੋਨੇ ਜਾਣੇ। ਇਹਨੂੰ ਕਿ ਲਾਲਾ ਚਾ ਤੁਰ ਕੇ, ਮੈਨੂੰ ਲੱਗਦਾ ਬਦਲਣ ਵਾਲਾ ਲਾਈ ਦਿੰਨੇ ਆ। ਭੱਜਿਆ ਆਉਂਦਾ ਪੂਰਾ। ਖੇਤਾਂ ਦੀ ਸੈਰ ਕਰ ਰਿਹਾ ਰਿੱਕੀ ਵਰਗੇ ਤਾਂ। ਅੱਗ ਭਖ ਚੁੱਕੀ ਹੈ ਗਾਈਸ ਆਲੂ ਵਾਲੇ ਪਰੌਂਠਿਆਂ ਲਈ। ਲਓ ਵੀ ਅੱਜ ਅਸੀਂ ਜਾਣਾ ਵਿਆਹ ਸਾਰਿਆਂ ਨੇ, ਪਰ ਮੈਨੂੰ ਲੱਗਦਾ ਵੀ ਮੀਂਹ ਆਊਗਾ, ਕਿਉਂਕਿ ਰੱਬ ਨੇ ਸਾਡੇ ਤੇ ਕਰ ਲਿਆ ਤਰਸ। ਰੱਬ ਨੂੰ ਆਏ ਸੀਗਾ ਵੀ ਜੇ ਇਹਨਾਂ ਨੇ ਮੇਕਅਪ ਕਰ ਲਿਆ, ਵਿਆਹ ਤੇ ਜਾਣਗੀਆਂ, ਪਸੀਨਾ ਆਈਸਕ੍ਰੀਮ ਵਾਂਗੂ ਚੋਊਗਾ ਇਹਨਾਂ ਦੇ, ਮੇਕਅਪ ਆਈਸਕ੍ਰੀਮ ਵਾਂਗੂ ਚੋ ਕੇ ਡਿੱਗੂਗਾ ਆਂਟੀ। ਹਨਾ ਤਾਜੂ ਵੀ ਜਾਊਗਾ ਭਾਈ, ਤਾਜੂ ਪਾ ਦੂਗਾ ਉੱਥੇ ਗਾਹ ਜੁਝਾਰ ਦਾ, ਕਹੂਗੀ ਆ ਜਾ ਵੀਰੇ ਦੇਵਾਂ ਪਤਾ ਤੈਨੂੰ। ਆਂਟੀ ਉਹਦੀ ਡਰ ਕੇ ਭੱਜ ਜਾਂਦਾ ਉਹ।
ਜਾਣਾ ਵਿਆਹ ਤੇ? ਜਾਣਾ ਵਿਆਹ ਤੇ ਹੈ? ਵਿਆਹ ਤੇ ਜਾਣਾ? ਹੂੰ।
ਦੱਸ ਓਏ ਤਾਜ ਵਤਨ,
ਬਸ।
ਬਸ ਹੁਣ ਇਰੀਟੇਟ ਹੋ ਗਈ, ਮੈਨੂੰ ਛੱਡੋ ਨੀਚੇ। ਚੱਲ ਗਿੱਧਾ ਪਾਈਏ, ਆ ਜਾ। ਗਿੱਧਾ ਪਾਓ ਕੁੜੀਓ, ਚੱਲ ਗਿੱਧਾ ਪਾਓ ਕੁੜੀਓ, ਨੀ ਮਾਝਾਂ ਪਿੱਟੀਓ, ਨੀ ਮਾਝਾਂ ਪਿੱਟੀਓ, ਗਿੱਧਾ ਪਾਓ ਨਿੱਕੀਓ, ਨੀ ਮਾਝਾਂ ਪਿੱਟੀਓ, ਬੱਲੇ ਬੱਲੇ ਸ਼ਾਬਾਸ਼ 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 ਸ਼ਾਬਾਸ਼।
ਆ ਮਾਜਾਂ ਪਿੱਟ ਕੋ, ਮਾਜਾਂ ਪਿੱਟ ਕੋ ਹੋਵੇ।
ਉਹਦੀ ਖੁਸ਼ ਹੋ ਜਾਂਦੀ ਹੈ ਗਿੱਧੇ ਦੇ ਨਾਂ ਤੇ। ਇੱਧਰ ਸਾਡਾ ਇੱਕ ਪੇਂਡੂ ਭਾਈਚਾਰਾ ਲਗਾ ਰਿਹਾ ਝਾੜੂ, ਇਹ ਤੋਂ ਬਾਅਦ ਪੋਚਾ ਲਗਾਊਗਾ। ਭਾਈਚਾਰੇ ਨੂੰ ਕਿਹਾ ਸੀਗਾ ਵੀ ਭਾਈ ਮੈਂ ਲਗਾ ਦਿੰਨਾ ਤੇਰੇ ਨਾਲ,
ਤੁਸੀਂ ਜੋ ਤੁਸੀਂ ਜਵਾਬ ਸਾਨੂੰ।
ਤੁਸੀਂ ਜਵਾਕ ਸਾਂਭੋ। ਕਹਿੰਦੇ ਮੈਂ ਤਾਂ ਜਵਾਕਾਂ ਨੂੰ ਧਿਆਨ ਉਹਦਾ ਦੇਖੋ।
ਬਸ ਦਸ ਮਿੰਟ ਲੱਗਣੇ ਆ ਹੁਣ ਝਾੜੂ ਪੋਚੇ ਨੂੰ।
ਦਸ ਮਿੰਟ ਲੱਗਣੇ ਆ, ਫਿਰ ਅਸੀਂ ਰਾਈਡ ਤੇ ਜਾਣਾ ਗਾਈਸ,
ਹੋਰ ਮੰਡੀ।
ਮੰਡੀ ਚੰਡੀਗੜ੍ਹ ਚੱਲੀਆਂ ਸੀ ਦੋਨੇ ਭੈਣਾਂ ਅੱਜ।
ਅਸੀਂ ਸੋਚਿਆਗਾ ਇੱਕ ਦਿਨ ਅਸੀਂ ਸਕੂਟਰੀ ਤੇ ਚੰਡੀਗੜ੍ਹ ਸਫ਼ਰ ਕਰਕੇ ਆਵਾਂਗੀਆਂ। ਤੁਸੀਂ ਸਾਡੇ ਬਲੌਗਾਂ ਨਾਲ ਜ਼ਰੂਰ ਜੁੜੇ ਰਹੋ ਜੁੜੇ ਰਹੋ।
ਹੂੰ
ਅਸੀਂ ਦੇਖਾਂਗੇ ਵੀ ਕਿੰਨੇ ਟਾਈਮ ਦੇ ਵਿੱਚ ਅਸੀਂ ਸਕੂਟਰੀ ਤੋਂ ਚੰਡੀਗੜ੍ਹ ਪਹੁੰਚਾਂਗੇ, ਹੈਨਾ?
ਪਹੁੰਚਾਂਗੇ।
ਬਠਿੰਡੇ ਨਹੀਂ ਕਰ ਹੋਰ ਵੀ ਅਸੀਂ ਬਹੁਤ ਸਕੀਮਾਂ ਲਾਈਆਂ।
ਅਸੀਂ ਹੋਰ ਵੀ ਸਕੀਮਾਂ ਲਾਈਆਂ ਵੈਸੇ ਰਾਤ।
ਰਾਤ ਸਰਪ੍ਰਾਈਜ਼ ਲੈ ਕੇ ਆਵਾਂਗੇ ਸੂਨ ਅਸੀਂ, ਵੱਡਾ ਸਰਪ੍ਰਾਈਜ਼, ਬਿੱਗ ਸਰਪ੍ਰਾਈਜ਼।
ਕਾਮਯਾਬੀ ਦੇਖੋ ਕਿਹੜੇ ਚ ਮਿਲੂਗੀ ਸਾਨੂੰ।
ਹਾਂ, ਕਾਮਯਾਬੀ ਨਹੀਂ ਪਤਾ ਸਾਨੂੰ ਕਿਹੜੇ ਚ ਮਿਲੂਗੀ ਬਸ, ਕਿਉਂਕਿ ਮਿਹਨਤ ਉਹ ਐ ਹੁੰਦਾ ਨਾ, ਮਿਹਨਤ ਕਰਨ ਵਾਲੋਂ ਕੀ ਕਭੀ ਹਾਰ ਨਹੀਂ ਹੋਤੀ।
ਸਸਪੈਂਸ ਸਾਡੇ ਲਈ ਵੀ।
ਤਾਂ ਗਾਇਸ, ਤੁਸੀਂ ਵੀਰਪਾਲ ਅਠਾਰਾਂ, ਪੇਂਡੂ blogger, Mister and Missus Sibia Couple, ਇਹ ਚੈਨਲਾਂ ਨੂੰ ਤੁਸੀਂ ਸਬਸਕ੍ਰਾਈਬ ਕਰਕੇ ਰੱਖੋ। ਜਲਦੀ ਤੁਹਾਡੇ ਸਾਹਮਣੇ ਅਸੀਂ ਦਵਿੰਦਰ ਬਿੱਗ ਸਰਪ੍ਰਾਈਜ਼ ਲੈ ਕੇ ਆਵਾਂਗੇ। ਦਵਿੰਦਰ ਕਹਿੰਦੀ ਜਦੋਂ ਲੈ ਕੇ ਆਵਾਂਗੇ ਪਤਾ ਨਹੀਂ ਰਾਤ ਕਹਿੰਦੀ ਕਹਿੰਦੀ ਹੁਣ ਤਾਂ ਸੌ ਸੌ ਜਾਓ।
ਹੁਣ ਤਾਂ ਸੌ ਜਾਓ। ਉਹ ਬੁਰਸ਼ ਕਰਦੀ ਨਹੀਂ।
ਬੁਰਸ਼ ਕਰਦੀ ਪੁੱਤ, ਕੱਲ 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 ਕੱਲ। ਲਓ ਬਈ ਗਾਇਸ, ਤੇ ਹੁਣ ਅਸੀਂ ਝਾੜੂ ਪੋਚਾ ਲਾ ਲਈਏ ਤੇ ਉਧਰ ਮੈਂ ਤਾਜੂ ਨੂੰ ਸਾਂਭਦਾਂਗਾ।
ਤਾਜੂ ਤਾਂ ਬੁਰਸ਼ ਕਰ।
ਤਾਜੂ ਬੁਰਸ਼ ਕਰਦੀ ਹੈ, ਕਹਿੰਦੀ ਮੈਂ ਤਿਆਰ ਹੋ ਜਾ ਪਹਿਲੇ ਹੀ, ਕਹਿੰਦੀ ਮੈਂ ਪਹਿਲੇ ਹੀ ਰੈਡੀ ਹੋ ਜਾ। ਤੇ ਸਰਪ੍ਰਾਈਜ਼ ਤੁਹਾਡੇ ਲਈ ਜਲਦੀ ਲੈ ਕੇ ਆਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸਾਡਿਆਂ ਨੂੰ। ਤੇ ਉਧਰ ਵੀਰੇ ਹੋਰੀ ਬਾਹਰ
ਜੋਰੇ ਅੱਜ ਮੈਂ ਕੋਲ ਜਵਾਕਾਂ ਨੂੰ ਸਾਂਭੀ ਜਾਂਦੇ ਆ।
ਜੁਝਾਰ ਕੰਨੀ ਅੱਜ। ਹਾਂ, ਆਪੋ ਆਪਣੇ ਜਵਾਕਾਂ ਨੂੰ ਸਾਂਭਦੇ ਫਿਰਦੇ ਆ। ਆ ਦੇ, ਆ ਜਾ, ਆ ਜਾ ਪੁੱਤ, ਆਪਾਂ ਪੋਚਾ ਲਾਵਾਂਗੇ, ਆ ਜਾ ਭੱਜਿਆ।
ਚੱਲ ਓਏ, ਚੱਲ ਇੱਧਰ ਚੱਲ। ਇਹ ਭੱਜ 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 ਭੱਜ।
ਇਹ ਤੋਂ ਬਾਅਦ ਅਸੀਂ ਮੰਡੀ ਜਾਣਾ, ਵਿਆਹ ਤੇ ਜਾਣਾਗਾ, ਠੀਕ ਆ? ਤਾਂ ਇਹ ਬਲੌਗ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਸਾਡੇ ਬਲੌਗ ਨੂੰ ਤੁਸੀਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਪਲੀਜ਼ ਲਾਸਟ ਤੱਕ ਜ਼ਰੂਰ ਦੇਖਿਆ ਕਰੋ ਤਾਂ ਜੋ ਮੇਰੀ ਰਿਟੈਂਸ਼ਨ ਹੈ ਜਿਹੜੀ ਉਹ ਵਧੇ। ਠੀਕ ਹੈ ਨਾ? ਵੀ ਸੱਚ ਸੱਚ ਕਹਿਣੀ ਹੋਵੇ, ਮੂੰਹੋਂ ਸੱਚ ਨਿਕਲੀ ਜਾਂਦਾ। ਤੇ ਚਲੋ ਬਾਈ, ਬਾਏ ਬਾਏ ਗਾਇਸ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਕੱਲ ਨੂੰ ਨਵੇਂ ਬਲੌਗ ਦੇ ਵਿੱਚ। ਖੁਸ਼ ਰਹੋ, ਆਬਾਦ ਰਹੋ, ਬਾਏ ਬਾਏ।